ਹਾਂਜੀ, ਇਹ ਹੈਗੀ ਜੀ ਆਪਣੀ D B W ਦੋ ਸੌ ਬਾਈ ਤੇ ਇੱਕ ਸੌ ਸਤਾਸੀ ਆਪਾਂ ਲਾ ਕੇ ਬੀਜੀ ਕਣਕ, ਤੇ ਅੱਜ ਆਪਾਂ ਯੂਰੀਆ ਪਾ ਰਹੇ ਹਾਂ। ਅੱਜ ਆਪਣੀ ਕਣਕ ਹੋ ਗਈ ਜੀ, ਆਪਣੀ ਤੇਈ ਦਿਨ ਦੀ ਕਣਕ ਹੋ ਚੁੱਕੀ ਹੈ। ਨੌਂ ਨਵੰਬਰ ਨੂੰ ਆਪਾਂ ਕਣਕ ਦੀ ਬਿਜਾਈ ਕੀਤੀ ਸੀ ਤੇ ਅੱਜ ਆਪਾਂ ਪਾਣੀ ਲਾਉਣ ਤੋਂ ਪਹਿਲਾਂ, ਜਾਣੀ ਕਿ ਆਪਾਂ ਇਹਨੂੰ ਸਤਾਈ ਕੁ ਦਿਨ ਤੇ ਪਹਿਲਾਂ ਪਾਣੀ ਆਪਾਂ ਇਹਨੂੰ ਸ਼ੁਰੂ ਕਰਨਾ ਹੈ। ਅੱਜ ਤੇਈ ਦਿਨ ਦੀ ਹੋ ਗਈ ਤੇ ਅੱਜ ਆਪਾਂ ਚਾਰ ਦਿਨ ਪਹਿਲਾਂ ਯੂਰੀਆ ਖਾਦ ਆਪਾਂ ਇਹਨੂੰ ਪਾ ਰਹੇ ਹਾਂ। ਤੇ ਪਹਿਲਾਂ ਆਪਾਂ D B W ਤਿੰਨ ਸੌ ਸਤਾਈ ਵੈਰਾਈਟੀ ਨੂੰ ਪਾਣੀ ਲਾਉਣ ਤੋਂ ਬਾਅਦ ਆਪਾਂ ਯੂਰੀਆ ਖਾਦ ਪਾਈਏ, ਤੇ ਇੱਕ ਇੱਧਰ ਆਪਣਾ ਕਿਸਾਨ ਵੀਰ ਆਪਣੇ ਨਾਲ ਗਵਾਂਢੀ ਏ, ਉਹਨੇ ਆਪਣੇ ਪਾਣੀ ਲਾਉਣ ਤੋਂ ਇੱਕ ਦਿਨ ਪਹਿਲਾਂ ਯੂਰੀਆ ਖਾਦ ਪਾਈ ਏ। ਤੇ ਇਹ ਆਪਾਂ ਜਿਹੜੀ ਆਪਣੀ ਯੂਰੀਆ ਖਾਦ ਦੇ ਪਾਣੀ ਲਾਉਣ ਤੋਂ ਜਾਣੀ ਕਿ ਚਾਰ ਦਿਨ ਪਹਿਲਾਂ, ਜਾਣੀ ਕਿ ਸਤਾਈ ਦਿਨ ਤੇ ਆਪਾਂ ਪਾਣੀ ਸ਼ੁਰੂ ਕਰਨਾ। ਤੇ ਅੱਜ ਇਹ ਤਿੰਨ ਕਿੱਲਿਆਂ ਵਿੱਚ ਪਾਤੀ ਜਿਵੇਂ, ਤੇ ਉਸ ਤੋਂ ਬਾਅਦ ਅਗਲੇ ਦਿਨ ਆਪਾਂ ਉਹਨਾਂ ਖੇਤ ਦੇ ਵਿੱਚ ਪਾਵਾਂਗੇ, ਵੀ ਜਿਵੇਂ ਜਿਵੇਂ ਆਪਾਂ ਚਾਰ ਦਿਨ ਦਾ ਗੈਪ ਰੱਖਣਾ। ਤੇ ਇਸ ਵਾਰ ਤੁਹਾਡੇ ਨਾਲ ਆਪਾਂ ਜ਼ਰੂਰ ਜਿਹੜਾ ਨਤੀਜਾ ਜੋ ਵੀ ਆਉਂਦਾ ਰਿਜ਼ਲਟ ਸਾਹਮਣੇ, ਵੀ ਕਿੰਨਾ ਕੁ ਫਰਕ ਪੈਂਦਾ ਚ ਆਪਣਾ ਇਹ ਝਾੜ ਤੇ ਜਾਂ ਫੁਟਾਰ ਤੇ, ਜਾਂ ਕਿਹੜੀ ਕਣਕ ਵੀ ਕਦੋਂ ਖਾਦ ਪਾਉਣੇ ਆ ਤੇ ਪੀਲੇਪਣ ਦੇ ਵਿੱਚ ਆਉਂਦੀ, ਜਾਂ ਜਿੰਦੀ ਕਿੰਦੀ ਫੁਟਾਰ ਵੱਧ ਆਉਂਦੀ ਹੈ। ਇਹ ਆਪਣੀਆਂ ਕਿਸਾਨ ਵੀਰੋ ਜਿਹੜੀਆਂ ਭਾਰੀਆਂ ਜ਼ਮੀਨਾਂ ਨੇ, ਯਾਨੀ ਕਿ ਡਾਕਰ ਜ਼ਮੀਨਾਂ ਨੇ, ਪੂਰੀ ਭਾਰੀ ਜ਼ਮੀਨ ਹੈ ਆਪਣੀ। ਤੇ ਇਹ ਤੁਹਾਡੇ ਨਾਲ ਆਪਾਂ ਨਤੀਜਾ ਜ਼ਰੂਰ ਸਾਂਝਾ ਕਰਾਂਗੇ। ਅੱਜ ਆਪਾਂ ਚਾਰ ਦਿਨ ਪਹਿਲਾਂ ਇਸ ਨੂੰ ਯੂਰੀਆ ਖਾਦ ਪਾ ਰਹੇ ਹਾਂ ਤੇ ਉਹਨੂੰ ਆਪਾਂ ਪਾਣੀ ਲਾਉਣ ਤੋਂ ਬਾਅਦ ਆਪਾਂ ਖਾਦ ਆਪਾਂ ਪਾਈ ਸੀ, ਯਾਨੀ ਕਿ ਜਦੋਂ ਪੈਰ ਤਰਵਾ ਹੋ ਗਿਆ, ਮਾੜਾ ਮਾੜਾ ਖੋਬਾ ਜਿਹਾ ਹੈਗਾ ਸੀ, ਕਿਉਂਕਿ ਜਿਹੜੀਆਂ ਡਾਕਰ ਜ਼ਮੀਨਾਂ ਦੇ ਵਿੱਚ ਜਲਦੀ ਜਿਹੜਾ ਖੋਬਾ ਜਾਂ ਆਪਾਂ ਕਹਿ ਦਈਏ ਕਿ ਜਲਦੀ ਵੱਤਰ ਨਹੀਂ ਜਾਂਦਾ। ਜਿਹੜੇ ਹੋਰ ਹਲਕੇ ਜਾਂ ਰੇਤਲੇ ਵਾਹਨ ਉਹਨਾਂ ਦੇ ਵਿੱਚ ਤਾਂ ਦੂਜੇ ਤੀਜੇ ਦਿਨ ਜਿਹੜਾ ਆਪਣਾ ਪੈਰ ਧਰਵਾ ਵਧੀਆ ਹੋ ਜਾਂਦਾ। ਬਾਕੀ ਇਹਨਾਂ ਜ਼ਮੀਨਾਂ ਦੇ ਵਿੱਚ ਤਕਰੀਬਨ ਹੀ ਚਾਰ ਦਿਨ ਲਗਭਗ, ਚਾਰ ਪੰਜ ਦਿਨ ਦੇ ਲਗਭਗ ਆਪਣਾ ਫਰਕ ਪੈ ਜਾਂਦਾ। ਤੇ ਇਹ ਆਪਣੀ D B W ਦੋ ਸੌ ਬਾਈ ਤੇ ਸਤਾਸੀ, ਜਾਣੀ ਕਿ ਵੀਹ ਵੀਹ ਕਿਲੋ ਆਪਾਂ ਬੀਜ ਪਾਇਆ ਸੀ ਪਿਛਲੇ ਸਾਲ ਦਾ, ਆਪਾਂ ਰੱਖਿਆ ਸੀ, ਆਪਾਂ ਵੀਡੀਓ ਵੀ ਅਪਲੋਡ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਵਧੀਆ ਝਾੜ ਆਇਆ ਸੀ। ਤੇ ਇਸ ਸਾਲ ਆਪਾਂ ਤਿੰਨ ਸੌ ਸਤਾਈ ਵੈਰਾਈਟੀ ਦੋ ਸੌ ਬਾਈ, ਇੱਕ ਸੌ ਸਤਾਸੀ ਤੇ ਆਪਣੀ ਉਨੱਤੀ ਸਤਾਹਠ, ਜਾਣੀ ਕਿ ਢਾਈ ਕਿੱਲੇ ਉਨੱਤੀ ਸਤਾਹਠ ਆਪਾਂ ਬਿਜਾਈ ਕੀਤੀ ਹੈ। ਤੇ ਜਿਹੜੇ ਕਿਸਾਨ ਵੀਰੋ ਇਸ ਵਾਰ ਆਪਾਂ ਤਜਰਬਾ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਵੀ ਕਿੰਨਾ ਕੁ ਫਰਕ ਆਪਣਾ ਜਿਹੜਾ ਆਪਣਾ ਫੁਟਾਰ ਤੇ ਜਿਹੜੀ ਕਣਕ ਦਾ ਪਾਣੀ ਲਾਉਣ ਤੋਂ ਬਾਅਦ ਪਾਉਣ ਦਾ ਫਾਇਦਾ ਜਾਂ ਚਾਰ ਦਿਨ ਪਹਿਲਾਂ ਪਾਉਣ ਦਾ ਫਾਇਦਾ। ਤੇ ਆਪਣੇ ਜਿਹੜਾ ਕਿਸਾਨ ਵੀਰ ਨੇ ਜਾਣੀ ਕਿ ਵੱਟ ਦੇ ਨਾਲ ਪਰਲੇ ਬੰਨੇ ਕਿਸਾਨ ਵੀਰ ਨੇ ਪਾਣੀ ਲਾਤਾ ਤੇ ਉਹ ਆਪਣਾ ਜਿਹੜਾ ਯੂਰੀਆ ਖਾਦ ਉਹਨੇ ਇੱਕ ਦਿਨ ਪਹਿਲਾਂ ਖਾਦ ਪਾਈ ਸੀ। ਤੇ ਉੱਥੇ ਆਪਾਂ ਤਿੰਨ ਏਕੜ ਨੂੰ ਆਪਾਂ ਪਹਿਲਾਂ ਵੀਡੀਓ ਵੀ ਬਣਾਈ ਸੀ ਵੀ ਤਿੰਨ ਏਕੜ ਨੂੰ ਆਪਾਂ ਯੂਰੀਆ ਖਾਦ ਦੋ ਦਿਨ ਪਹਿਲਾਂ ਪਾਈ ਸੀ D B W ਤਿੰਨ ਸੌ ਸਤਾਈ ਵੈਰਾਈਟੀ ਨੂੰ, ਤੇ ਇਹਨੂੰ ਆਪਾਂ ਚਾਰ ਦਿਨ ਪਹਿਲਾਂ ਪਾ ਰਹੇ ਹਾਂ। ਤੇ ਉਹਨੂੰ ਆਪਾਂ ਪਾਣੀ ਲਾਉਣ ਤੋਂ ਜਾਣੀ ਕਿ ਇਹ ਤੀਜੇ ਤਿੰਨ ਚਾਰ ਦਿਨ ਬਾਅਦ ਆਪਾਂ ਪਾਈ ਸੀ, ਜਾਣੀ ਕਿ ਪਾਣੀ ਤੋਂ ਉੱਪਰ, ਪਾਣੀ ਤੋਂ ਬਾਅਦ ਆਪਾਂ ਖਾਦ ਪਾਈ ਸੀ। ਤੇ ਇਹਨੂੰ ਆਪਾਂ ਅੱਜ ਚਾਰ ਦਿਨ ਪਹਿਲਾਂ ਪਾ ਰਹੇ ਹਾਂ। ਤੇ ਤੇ ਇਹਨੂੰ ਆਪਾਂ ਵੈਰਾਈਟੀ ਨੂੰ ਅੱਜ ਤੇਈ ਦਿਨ ਦੀ ਹੋ ਚੁੱਕੀ ਆਪਣੀ D B W ਦੋ ਸੌ ਬਾਈ ਤੇ ਸਤਾਸੀ, ਇਹਨੂੰ ਆਪਾਂ ਸਤਾਈ ਦਿਨ ਤੇ ਪਹਿਲਾਂ ਪਾਣੀ ਸ਼ੁਰੂ ਕਰਨਾ।
ਤੇ ਬਾਕੀ ਕਿਸਾਨ ਵੀਰੋ, ਤੁਸੀਂ ਵੀ ਜੇਕਰ ਤਜਰਬਾ ਕੀਤਾ ਕਿਸੇ ਨੇ ਖਾਦ ਦਾ, ਜ਼ਰੂਰ ਕਮੈਂਟ ਕਰਿਆ ਜੇ ਵੀ ਆਪਣੀ ਖਾਦ ਦਾ ਪਹਿਲਾਂ ਦਾ ਫਾਇਦਾ ਜਾਂ ਬਾਅਦ ਦਾ ਫਾਇਦਾ, ਤੇ ਆਪਾਂ ਵੀ ਤੁਹਾਡੇ ਨਾਲ ਤਜਰਬਾ ਜ਼ਰੂਰ ਸਾਂਝਾ ਕਰਾਂਗੇ ਜੋ ਵੀ ਸਾਹਮਣੇ ਨਤੀਜਾ ਨਿਕਲ ਕੇ ਆਉਂਦਾ। ਬਾਕੀ ਜਦੋਂ ਵੀ ਆਪਾਂ ਕੋਰ ਤੇ ਖਾਦ ਪਾਉਣੀ ਹੈ ਪਾਣੀ ਲਾਉਣ ਤੋਂ ਪਹਿਲਾਂ, ਤਾਂ ਜਿਵੇਂ ਹੁਣ ਆਪਾਂ ਸ਼ਾਮ ਵੇਲੇ ਪਾ ਰਹੇ ਹਾਂ, ਯਾਨੀ ਕਿ ਜਿਹੜਾ ਧੁੱਪ ਦਾ ਪ੍ਰਭਾਵ ਘਟ ਚੁੱਕਿਆ ਜਾਂ ਕਿਸਾਨ ਵੀਰੋ ਯਾਨੀ ਕਿ ਸਾਢੇ ਕੁ ਚਾਰ ਦਾ ਟਾਈਮ ਹੋ ਚੁੱਕਿਆ ਤੇ ਆਪਾਂ ਅਜੇ ਹੁਣ ਖਾਦ ਪਾਉਣੀ ਸ਼ੁਰੂ ਕੀਤੀ ਹੈ, ਕਿਉਂਕਿ ਜਦੋਂ ਆਪਾਂ ਧੁੱਪੇ ਵੀ ਖਾਦ ਪਾਉਣੀ ਉਹਦੇ ਨਾਲ ਜਿਹੜਾ ਥੋੜ੍ਹਾ ਕੁ ਆਪਣਾ ਖਾਦ ਦਾ ਫਰਕ ਪੈਂਦਾ, ਜਿਹੜੀ ਲੀਚ ਡਾਊਨ ਦੀ ਸਮੱਸਿਆ, ਆਪਣਾ ਉੱਡਣ ਦੀ ਜਿਹੜੀ ਸਮੱਸਿਆ ਆ ਜਾਂਦੀ ਹੈ। ਤੇ ਜਦੋਂ ਜਿਹੜੇ ਧੁੱਪ ਦਾ ਆਪਣਾ ਪ੍ਰਭਾਵ ਘੱਟ ਜੇ, ਸ਼ਾਮਾਂ ਵੇਲੇ ਆਪਾਂ ਨੂੰ ਖਾਦ ਪਾਉਣੀ ਚਾਹੀਦੀ, ਤੇ ਜੇ ਸ਼ਾਮ ਨੂੰ ਜਦੋਂ ਤਰੇਲ ਪੈਂਦੀ ਹੈ ਉਹਨਾਂ ਜਿਹੜੀ ਆਪਣੀ ਫਿਰ ਯੂਰੀਆ ਖਾਦ ਹੌਲੀ ਹੌਲੀ ਆਪਣੀ ਜਿਹੜੀ ਬੂਟੇ ਨੂੰ ਮਿਲਦੀ ਰਹਿੰਦੀ ਹੈ। ਤੇ ਜਦੋਂ ਵੀ ਜਿਹੜੀ ਵੀ ਆਪਾਂ ਯੂਰੀਆ ਖਾਦ ਪਾਉਣੇ ਆ, ਜਿੰਨੀ ਜਲਦੀ ਘੁਲੇਗੀ, ਯਾਨੀ ਕਿ ਜਿਵੇਂ ਆਪਾਂ ਯੂਰੀਆ ਖਾਦ ਪਾਉਣ ਤੋਂ ਬਾਅਦ ਉਸੇ ਵੇਲੇ ਪਾਣੀ ਲਾ ਦਿੰਦੇ ਆ, ਉਸੇ ਦਿਨ ਲਾ ਦਿੰਦੇ ਆ, ਤੇ ਜਿੰਨੀ ਜਲਦੀ ਯੂਰੀਆ ਘੁਲੇਗੀ ਉਨੀ ਜਿਹੜਾ ਆਪਣਾ ਰਿਜ਼ਲਟ ਆਪਾਂ ਨੂੰ ਘੱਟ ਮਿਲੇਗਾ, ਕਿਉਂਕਿ ਜਿੱਥੋਂ ਤੱਕ ਪਾਣੀ ਜਾਂਦਾ ਤੇ ਉੱਥੋਂ ਤੱਕ ਜਿਹੜੀ ਆਪਣੀ ਯੂਰੀਆ ਖਾਦ ਏ ਇੱਕ ਘੁਲਣਸ਼ੀਲ ਏ, ਬਹੁਤ ਜਲਦੀ ਘੁਲਦੀ ਏ, ਤੇ ਜਿਹੜੀ ਘੁਲਣ ਦੇ ਨਾਲ ਪਾਣੀ ਦੇ ਘੁਲਣ ਨਾਲ ਜਿਹੜੀ ਆਪਣੀਆਂ ਕਣਕ ਦੀਆਂ ਜੜ੍ਹਾਂ ਤੋਂ ਦੂਰ ਚਲੀ ਜਾਂਦੀ ਏ, ਜਿਹਦੇ ਨਾਲ ਆਪਾਂ ਨੂੰ ਕੋਈ ਵੀ ਬਹੁਤਾ ਆਪਾਂ ਨੂੰ ਆਪਾਂ ਕਹਿ ਦਈਏ ਇੱਕ ਬੈਗ ਆਪਾਂ ਯੂਰੀਆ ਪਾਇਆ ਤੇ ਪੂਰਾ ਆਪਾਂ ਨੂੰ ਆਪਾਂ ਨੂੰ ਰਿਜ਼ਲਟ ਮਿਲੇਗਾ ਉਹਦੇ ਵਿੱਚ ਕਿਸਾਨ ਵੀਰੋ ਯਾਨੀ ਕਿ ਦਸ ਬਾਰਾਂ ਕਿਲੋ ਦਾ ਆਪਾਂ ਰਿਜ਼ਲਟ ਮਿਲਦਾ। ਬਾਕੀ ਜਿਹੜੀ ਆਪਣੀ ਸਾਰੀ ਜਿਹੜੀ ਯੂਰੀਆ ਖਾਦ ਆਪਣੀ ਲੀਚ ਡਾਊਨ ਹੋ ਜਾਂਦੀ ਏ। ਤੇ ਬਾਕੀ ਕਿਸਾਨ ਵੀਰੋ, ਪਿਛਲੇ ਸਾਲ ਜਿਹੜੀ ਇਹ ਵੈਰਾਈਟੀ ਨੇ ਵੀ ਬਾਈ ਸਤਾਸੀ ਜਿਹੜੀ ਰਲਾ ਕੇ ਬੀਜੀ ਏ, ਵਧੀਆ ਝਾੜ ਦਿੱਤਾ ਸੀ। ਬਾਕੀ ਜਿੰਨਾ ਵੀ ਕਿਸਾਨ ਵੀਰੋ ਜਿਹੜਾ ਆਪਣਾ ਝਾੜ ਏ ਮੌਸਮ ਤੇ ਹੁੰਦਾ, ਨਿਰਭਰ ਹੁੰਦਾ, ਜੇ ਮੌਸਮ ਆਪਣਾ ਸਾਥ ਦਿੰਦਾ ਤਾਂ ਆਪਣਾ ਝਾੜ ਵੀ ਵਧੀਆ ਆਉਂਦਾ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।